Bu dizinin betimleme ve ਜੋ ਸਾਡ ਸਾਹਮਣੇ ਕੁਝ ਚੀਜ਼ੀਏ ਸ਼ਸ਼ੀ ਜੱਜੀ ਮੁਰਗੀ ਦੀ ਰਿਪੋਰਟ ਮੰਗੀ ਨਾ ਅਹਾਂ ਸਰ ਅੱਜ ਜੋ ਇਨਕਾਊਂਟਰ ਹੋਇਆ ਕੀ ਕਹਿਣਾ ਚਾਹੋਗੇ ਦੇਖੋ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ 16 11 ਨੂੰ ਸਰਦਾਰ ਮਨਜੀਤ ਸਿੰਘ ਦਾ ਦੋ ਅਣਪਛਾਤੇ ਨੌਜਵਾਨਾਂ ਨੇ ਕਤਲ ਕਰ ਦਿੱਤਾ ਸੀਗਾ ਤੇ ਉਹਨਾਂ ਨੂੰ ਫੌਰਨ ਤੋਂ ਕੋਈ ਬੈਠਾ ਗੈਂਗਸਟਰ ਐਕਸਟਰੈਸ਼ਨ ਕਾਲ ਹੋਰ ਤੋਂ 50 ਲੱਖ ਦੀ ਉਹਨਾਂ ਤੋਂ ਫਰौती ਮੰਗ ਰਿਆ ਸੀ ਤੇ ਨਾ ਦੇਣ ਦੀ ਸੂਰਤ ਵਿੱਚ ਉਹਨਾਂ ਦਾ ਇੱਕ ਗਰੂਸਮ ਮਟਰ ਕਰ ਦਿੱਤਾ ਗਿਆ ਪਤਾ ਲੱਗਾ ਦੋ ਜਦੋਂ ਪ੍ਰੀਲੀਮਰੀ ਉੱਥੇ ਇਨਵੈਸਟੀਗੇਸ਼ਨ ਹੋਈ ਤਾਂ ਪਤਾ ਲੱਗਾ ਕਿ ਇਹ ਜਿਹੜਾ ਜਿਹੜਾ ਕਟਨਾਗੜ੍ਹ ਦਾ ਮੈਂ ਦੋ ਹਥਿਆਰਬੰਦ ਮੁੰਡਿਆਂ ਵੱਲੋਂ ਕੀਤਾ ਗਿਆ ਮੋਟਰਸਾਈਕਲ ਤੇ ਜਿਹੜੇ ਆਏ ਸੀ ਨਕਾਬਪੋਸ਼ ਸੀਗੇ ਉਸੇ ਦਿਨ ਤੋਂ ਹੀ ਐਸਐਸਪੀ ਸਾਹਿਬ ਸਹਿਲ ਮੀਰ ਨੇ ਬਹੁਤ ਆਪਣੇ ਨਿੱਜੀ ਨਿਗਰਾਨੀ ਹੇਠ ਇਹ ਸਾਰੀ ਇਨਵੈਸਟੀਗੇਸ਼ਨ ਆਪਣੇ ਹੱਥ ਵਿੱਚ ਲਈ ਸੀਗੀ ਤੇ ਡੀਐਸਪੀ ਗੁਰਵਿੰਦਰ ਡੀਐਸਪੀ ਅਰਨ ਸ਼ਰਮਾ ਜੋ ਬਾਬਾ ਪਕਾਲਾ ਦੇ ਨੇ ਤੇ ਡੀਐਸਪੀ ਡੀ ਗੁਰਵਿੰਦਰ ਨਾਗਰਾ ਇਹਨਾਂ ਦੇ ਜਿਹੜੇ ਨਿਗਰਾਨੀ ਟੀਮਾਂ ਗਠਰ ਕੀਤੀਆਂ ਸੀਗੀਆਂ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਟੈਂਜੈਂਸ ਨੂੰ ਅ ਨੂੰ ਸਾਰਿਆਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਬਹੁਤ ਮਿਹਨਤ ਤੇ ਮਸ਼ਕੱਦ ਨਾਲ ਸਾਰੀ ਟੀਮ ਨੇ ਪਹਿਲਾਂ ਤਾਂ ਉਸਨ ਦੋ ਜਿਹੜੇ ਨਕਾਬਪੋਸ ਸੀਗੇ ਉਹਨਾਂ ਨੂੰ ਉਹਨਾਂ ਦੀ ਆਈਡੈਂਟੀਫਿਕੇਸ਼ਨ ਕੀਤੀ ਉਸ ਆਈਡੈਂਟੀਫਿਕੇਸ਼ਨ ਦੇ ਵਿੱਚ ਪਤਾ ਲੱਗਾ ਕਿ ਇੱਕ ਹੈਗਾ ਰਾਜਾ ਹੈਗਾ ਤੇ ਰਾਜਾ ਜਿਹੜਾ ਜਿਹੜਾ ਰਾਜਾ ਬਿੱਲਾ ਹੈ ਨਾ ਇਹ ਜਿਹੜਾ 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 ਪੱਟੀ ਦਾ ਰਹਿਣ ਵਾਲਾ ਹੈਗਾ ਤੇ ਇੱਕ ਸ਼ੰਮੀ ਹੈਗਾ ਜਿਹੜਾ ਕਿ ਕ੍ਰਿਸ਼ਨਨਗਰ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ ਤੇ ਇੰਟੈਲੀਜੈਂਸ ਲੈਟ ਆਪਰੇਸ਼ਨ ਦੇ ਵਿੱਚ ਸਾਨੂੰ ਇਹਨਾਂ ਨੇ ਪੂਰਾ ਉਰ ਨੂੰ ਚੰਗੀ ਤਰ੍ਹਾਂ ਸਾਰੀ ਵਿਸਾਦ ਬਿਛਾਈ ਸੀ ਤੇ ਉਹਦੇ ਵਿੱਚ ਜਿਹੜਾ ਹੈਗਾ ਸ਼ਮੀ ਹੈਗਾ ਉਸਦੀ ਵੀ ਗ੍ਰਫਤਾਰੀ ਹੋ ਚੁੱਕੀ ਹੈ ਅੱਜ ਉਸ ਨੂੰ ਵੀ ਗ੍ਰਫਤਾਰ ਕਰ ਲਿੱਤਾ ਗਿਆ ਹੈਗਾ ਤੇ ਇੱਕ ਸਾਨੂੰ ਸੋਰਸ ਤੋਂ ਪਤਾ ਲੱਗਿਆ ਸੀਗਾ ਕਿ ਇਹ ਜਿਹੜਾ ਸ਼ੂਟਰ ਹੈਗਾ ਸ਼ਮੀ ਇਹ ਆਪਣਾ ਰਾਜਨ ਬਿੱਲਾ ਇਹ ਇਹ ਇੱਧਰ ਇਸ ਏਰੀਆ ਦੇ ਵਿੱਚ ਹੈਵਲੀ ਆਰਮਡ ਹੈਗਾ ਤੇ ਆਪਣੇ ਫੋਰਨ ਹੈਂਡਲਾਂ ਦੇ ਇਸ਼ਾਰਿਆਂ ਤੇ ਕੋਈ ਹੋਰ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਰਾਗ ਵਿੱਚ ਹੈਗਾ ਉਸ ਤੋਂ ਕਿ ਵੱਖ-ਵੱਖ ਟੀਮਾਂ ਡਿਸਪੈਚ ਕੀਤੀਆਂ ਗਈਆਂ ਤੇ ਨਾਕੇ ਲੇ ਲਿੱਤੇ ਗਏ ਉਸ ਨੂੰ ਟਰੈਪ ਕਰਨ ਲਈ ਤੇ ਇਸ ਤਰ੍ਹਾਂ ਜਿਸ ਤਰ੍ਹਾਂ ਜਦੋਂ ਤੁਸੀਂ ਮੌਕੇ ਤੇ ਖੜੇ ਹੋ ਇੱਥੇ ਤੁਸੀਂ ਸਭ ਇਨਸਪੈਕਟਰ ਜਿਹੜੇ ਨਰੇਸ਼ ਸੀਗੇ ਇਹਨਾਂ ਦੀ ਟੀਮ ਨੇ ਇੱਥੇ ਇੱਕ ਨਕਲ ਆਇਆ ਹੋਇਆ ਸੀਗਾ ਤੇ ਉਹ ਚੱਕੀ ਨੌਜਵਾਨ ਜਿਹੜਾ ਉਧਰੋਂ ਆਇਆ ਉਸ ਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਹੈਗਾ ਤੇ ਉਸਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ ਉਸ ਦਾ ਮੋਟਰਸਾਈਕਲ ਉੱਥੇ ਡਿੱਗਦਾ ਤੇ ਉਹ ਪੁਲਿਸ ਉੱਤੇ ਅਨਪਰਵੋਟ ਤਾਬੜ ਤੋੜ ਫਾਇਰਿੰਗ ਕਰਦਾ ਹੈਗਾ ਜਿਸ ਵਿੱਚ ਜਵਾਬੀ ਫਾਇਰਿੰਗ ਦੇ ਵਿੱਚ ਉਹਦੇ ਉਹ ਇੰਜਰਡ ਹੁੰਦਾ ਤੇ ਉਸ ਨੂੰ ਹਸਪੀਟਲ ਲਿਜਾਇਆ ਗਿਆ ਹੈਗਾ ਉਹਦਾ ਸਟੇਟਸ ਅਸੀਂ ਪਤਾ ਕਰ ਲੈਣੇ ਆ ਕਿ ਉੱਥੇ ਹੋਇਆਗਾ ਇਸ ਸਾਰੇ ਸ਼ੂਟਆਊਟ ਦੇ ਵਿੱਚ ਸਾਡਾ ਜਿਹੜਾ ਇੱਕ ਆ ਮਲਾਜ਼ਮ ਹੈਗਾ ਐਸਏ ਸ਼ੰਕਰ ਉਹ ਵੀ ਇੰਜਰਡ ਹੈਗਾ ਉਸ ਨੂੰ ਵੀ ਹਸਪੀਟਲ ਅਸੀਂ ਲੈ ਗਏ ਆ ਮੈਂ ਇਸ ਤੋਂ ਬਾਅਦ ਉੱਧਰ ਜਾਣੇ ਆ ਸੀ ਉਹਦਾ ਹਾਲ ਪੁੱਛਦੇ ਆ ਕਿ ਕਿਸ ਤਰ੍ਹਾਂ ਹੈਗਾ ਬਟ ਹਲੇ ਪਤਾ ਲੱਗਿਆ ਕਿ ਇਸ ਆਊਟ ਆਫ ਡੇਂਜਰ ਤੇ ਜੋ ਵੀ ਉਹਦੀ ਹੈਗਾ ਪਰ ਅਸੀਂ ਉਹ ਸਭ ਨਾਲ ਕਾਰਵਾਈ ਇਹ ਵਿੱਚ ਲਿਆ। ਕਿੰਨੀਆਂ ਕ ਗੋਲੀਆਂ ਜਿਹੜੀਆਂ ਹੈਗੀਆਂ ਇਸ ਦਰਮਿਆਨ ਚਲੀਆਂ ਆਪਸ ਦੇ ਵਿੱਚ ਜਾਂ ਕਿੰਨੇ ਕਾਉਂਟਰ ਫਾਇਰ ਕਿੰਨੇ ਹੋਏ ਹੈਗੇ ਇਹਦੇ ਵਿੱਚ। ਦੇਖੋ ਇਹ ਸਾਰਾ ਜਿਹੜਾ ਹੈਗਾ ਉਹ ਸਾਰਾ ਐਫਐਸਐਲ ਦੀ ਰਿਪੋਰਟ ਤੋਂ ਬਾਅਦ ਹੀ ਆ ਕੇ ਪਤਾ ਲੱਗੇਗਾ ਐਫਐਸਐਲ ਇੱਥੇ ਆ ਚੁੱਕੀ ਹੈਗੀ ਸੀਗੀ ਉਹਨੇ ਸਾਰਾ ਕੁਝ ਮੌਕੇ ਤੋਂ ਜੋ ਇਨਾ ਪ੍ਰੀਲੀਮਰੀ ਮੈਂ ਦੱਸ ਸਕਦਾ ਕਿ ਉਹਦੇ ਕੋਲੇ ਦੋ ਸਵਿਸਟਿਕੇਟਡ ਵੈਪਨਸ ਜਿਹੜੇ ਹੈਗੇ ਇੱਥੇ ਫਿਲਹਾਲ ਰਿਕਵਰ ਹੋਏ ਆ ਉਹਦੇ ਤੋਂ ਕਿੰਨੀਆਂ ਗੋਲੀਆਂ ਚਲੀਆਂ ਉਹ ਕਿੰਨੇ ਕੋਲ ਹੈਗੇ ਆ ਕਿੰਨੇ ਉਹ ਚ ਲਾਈਵ ਕਾਟਰਜ ਆ ਉਹ ਐਫਐਸਐਲ ਦੀ ਰਿਪੋਰਟ ਕਿਹੜੇ ਕਿ ਉਹ ਐਫਐਸਐਲ ਕੋਲੀ ਹੈਗਾ ਉਹਦੇ ਉਹਦੇ ਸਾਨੂੰ ਤੁਹਾਨੂੰ ਦੱਸਦੇ ਹਾਂ ਜੀ ਸਾਰੇ ਜਿਹੜੀ ਫਰੋਤੀ ਮੰਗੀ ਗਈ ਸੀ ਕਿਸ ਦੇ ਕਹਿਣ ਤੇ ਮੰਗੀ ਸੀ ਇਹ ਇਹ ਇੱਕ ਆਪਣਾ ਇਨਵੈਸਟੀਗੇਸ਼ਨ ਦਾ ਜਿਹੜਾ ਵਿਸ਼ੇ ਹੈਗਾ ਇਸ ਦੇ ਵਿੱਚ ਹਲੇ ਕਲੈਰਿਟੀ ਨਹੀਂ ਹੈਗੀ ਹੈਗੀ ਅਸੀਂ ਉਸ ਵਿੱਚ ਸਾਰਾ ਕੁਝ ਕਰਕੇ ਤੁਹਾਨੂੰ ਅਪਡੇਟ ਅਕੋਰਡਿੰਗਲੀ ਕਰ ਦੇਵਾਂਗੇ ਹੁਣ ਜਿਹੜਾ ਹੈਗਾ ਜਿਹੜਾ ਬਦਮਾਸ਼ ਦੀ ਮੌਤ ਹੋ ਚੁੱਕੀ ਹੈ ਆ ਫਿਲਹਾਲ ਜੋ ਹੁਣ ਪਤਾ ਲੱਗਿਆ ਕੀ ਹੈ ਇਸ ਈਐਸ ਡਾਈਟ ਔਰ ਨੈਕਸਟ ਜਿਹੜਾ ਇਹਦੇ ਇਹ ਤੋਂ ਬਾਅਦ ਹੀ ਸੈਕੰਡ ਜਿਹੜਾ ਹੈਗਾ ਜਿਹੜਾ ਦੋਸ਼ੀ ਸੀਗਾ ਉਹਦੇ ਵਿੱਚ ਗ੍ਰਫਤਾਰ ਅੱਜ ਕੀਤਾ ਗਿਆ ਹੈ ਅੱਜ ਅੱਜ ਉਹਨੂੰ ਵੀ ਗ੍ਰਫਤਾਰ ਕੀਤਾ ਗਿਆ ਉਸ ਤੋਂ ਉਹ ਖਿਲਚਾਂ ਦੇ ਏਰੀਆ ਚੋਂ ਹੀ ਗ੍ਰਫਤਾਰ ਕੀਤਾ ਹੈ ਤਾਂ ਉਸ ਦੀ ਉਸ ਦੀ ਗੈਨ ਪੁੱਛਗੇ ਸੇ ਵਿੱਚ ਜੋ ਵੀ ਅੱਗੇ ਕਿਉਂਕਿ ਜੋ ਸਾਨੂੰ ਲੱਗ ਰਿਹਾ April ਨੂੰ ਇਨਵੈਸਟੀਗੇਸ਼ਨ ਚ ਉਹਨਾਂ ਨੂੰ ਕੋਈ ਬੈਠਾ ਕੋਈ ਬਾਹਰੋਂ ਇਹਨਾਂ ਨੂੰ ਹੈਂਡਲ ਕਰ ਰਿਹਾ ਸੀਗਾ ਉਹ ਹਾਲੇ ਮੈਂ ਪਬਲਿਕ ਡੋਮੇਨ ਦੇ ਵਿੱਚ ਤੁਹਾਨੂੰ ਡਿਸਕਲੋਜ਼ ਨਹੀਂ ਕਰ ਸਕਦਾ ਕਿਉਂਕਿ ਇਹਦੇ ਵਿੱਚ ਹੋਰ ਗ੍ਰਫਤਾਰੀਆਂ ਹੋਰ ਮੋਡਿਊਲ ਬਸਟ ਕਰਨ ਵਾਲਾ ਪਿਆ ਹੈਗਾ ਅਸੀਂ ਉਹ ਸਾਰਾ ਤੁਹਾਨੂੰ ਅਪਡੇਟ ਕਰਦੇ ਰਹਾਂਗੇ ਵੀ ਵੀ ਹੈਵ ਨਥ ਕਿਆ ਫਿਰ ਹਾਲ ਕਿਸ ਕਿਸ ਗੈਂਗਸਟਰ ਗਰੁੱਪ ਨਾਲ ਆ ਉਹ ਅਸੀਂ ਹਲੇ ਹਲੇ ਸਵੇਰੇ ਹੀ ਗ੍ਰਫਤਾਰੀਆਂ ਹੋਈਆਂ ਤੇ ਇੱਕ ਇਧਰ ਪੁਲਿਸ ਐਕਸ਼ਨ ਹੋਇਆ ਤੇ ਉਹਦੇ ਵਿੱਚ ਟਾਈਮ ਸਾਰੀ ਟੀਮਾਂ ਤੁਹਾਨੂੰ ਪਤਾ ਇੱਥੇ ਹੈਗੀਆਂ ਹਲੇ ਜਿਸ ਤਰ੍ਹਾਂ ਹੀ ਅਸੀਂ ਉਹਦੀ ਪੁੱਛਗਿੱਛ ਹੋਏਗੀ ਅਸੀਂ ਤੁਹਾਨੂੰ ਸਾਰੀ ਅਪਡੇਟ ਦਿੰਦੇ ਰਾਵਾਂ ਥੈਂਕ ਯੂ ਸਰ